ਗਾਉਂਦੇ ਵੀ ਹੋ, ਤੁਹਾਡੇ ਪੋਸਟਰ ਵੀ ਦੇਖ ਲਏ ਪਿੱਛੇ, ਟੀ ਸੀਰੀਜ਼ 'ਚ ਵੀ ਭਜਨ ਕੱਢਦੇ ਹੋ ਤੇ ਨਾਲ ਨਾਲ ਕੁਕਿੰਗ ਦਾ ਕੰਮ ਵੀ, ਮਤਲਬ ਇਹ ਤਾਲਮੇਲ ਕੀ ਸਿਸਟਮ ਹੈ?
ਤਾਲਮੇਲ ਸਰ ਸ਼ੌਂਕ ਹੈ ਇੱਕ।
ਸ਼ੌਂਕ ਆ।
ਹਾਂਜੀ ਹਾਂਜੀ।
ਪਿਆਰ ਬਹੁਤ ਮਿਲਦਾ ਲੋਕਾਂ ਦਾ, ਲੋਕੀ ਕਹਿੰਦੇ ਨਾਨ ਵੈਜ ਵਾਲਾ ਸੂਪ ਛੱਡਤਾ।
ਬਿਲਕੁਲ ਸਰ, ਦੇਖੋ ਤੁਸੀਂ ਆ ਸਾਰਾ ਪਿਆਰ ਹੀ ਹੈ ਜੀ।
ਲੋਕੀ ਕਈ ਵਾਰੀ ਖਲੋ ਜਾਂਦੇ ਵੇਖਦੇ, ਲੋਕੀ ਕਹਿੰਦੇ ਭਾਜੀ ਇਦਾਂ ਲੱਗਦਾ ਲੜਾਈ ਹੋ ਗਈ ਹੈ ਇੰਨਾ ਜਦੋਂ ਰਸ਼ ਪੈਂਦਾ, ਪਿਆਰ ਹੀ ਇੰਨਾ ਲੋਕਾਂ ਦਾ। ਮੇਨ ਹੈ ਕੀ ਸੂਪ ਦੇ ਵਿੱਚ, ਕੀ ਖਾਸੀਅਤ, ਕਿੰਨੇ ਤਰ੍ਹਾਂ ਦਾ ਸੂਪ ਬਣਾਉਂਦੇ ਹੋ?
ਸੂਪ ਸਰ ਤਿੰਨ ਚਾਰ ਤਰ੍ਹਾਂ ਦਾ ਹੈਗਾ ਆਪਣੇ ਕੋਲ, ਮਿਕਸ ਵੈਜੀਟੇਬਲ, ਮਸ਼ਰੂਮ ਔਰ ਚਨਾ, ਟਮਾਟੋ।
ਕਿਹੜਾ ਕਿਹੜਾ? ਅੱਛਾ, ਤੇ ਮਟੀਰੀਅਲ ਵਿੱਚ ਜਿਹੜਾ ਪੈਂਦਾ ਉਹ ਸਾਰਾ ਵਧੀਆ ਕਿ ਮਤਲਬ ਅੱਜ ਕੱਲ੍ਹ ਤੇ ਅਮਚੂਰ ਬਹੁਤ ਪੈ ਰਿਹਾ ਗਾੜਾ ਕਰਨ ਲਈ ਸੂਪ?
ਨਹੀਂ ਸਰ, ਕੋਈ ਕੈਮੀਕਲ ਨਹੀਂ, ਵਿਦਆਊਟ ਕੈਮੀਕਲ ਹੈ ਵੈਜੀਟੇਬਲ।
ਦਿਖਾਉਂਗੇ ਮਾੜੀ ਜਿਹੀ ਰੰਗਤ ਦਿਖਾਓ ਮਾੜੀ ਜਿਹੀ ਸੂਪ ਦੀ। ਸੋ ਤਸਵੀਰਾਂ ਦਿਖਾ ਰਹੇ ਤੁਹਾਨੂੰ ਕਿ ਕਿਸ ਤਰੀਕੇ ਨਾਲ ਸੂਪ ਪ੍ਰਿਪੇਅਰ ਕੀਤਾ ਜਾਂਦਾ। ਕਲਾਕਾਰ ਨੇ, ਲੇਕਿਨ ਜਿਹੜਾ ਸ਼ੌਂਕ ਇੰਨਾ ਤੇ ਪਿਆਰ ਬਹੁਤ ਮਿਲਦਾ ਲੋਕਾਂ ਦਾ। ਭਾਜੀ, ਮਤਲਬ ਹੋਰ ਸੂਪ ਦੇ ਵਿੱਚ ਤੇ ਬਾਕੀਆਂ ਨਾਲੋਂ ਜਿਹੜਾ ਸੂਪ ਹੁੰਦਾ, ਤੁਹਾਡੇ ਸੂਪ ਦੀ ਸਪੈਸ਼ਲਿਟੀ ਕੀ ਹੈ, ਰੇਟ ਕੀ ਰੱਖਿਆ ਹੋਇਆ?
ਰੇਟ ਸਰ ਬਿਲਕੁਲ ਜੈਨੂਅਨ ਰੇਟ ਹੈ, ਚਾਲੀ ਰੁਪਏ।
ਚਾਲੀ ਰੁਪਏ?
ਜੀ ਸਰ।
ਤੇ ਸਬਜ਼ੀਆਂ ਵਗੈਰਾ ਫੁੱਲ ਫਿਰ ਉਪਕਰਨ?
ਸਬਜ਼ੀਆਂ ਸਰ ਸੋਲਾਂ ਸਤਾਰਾਂ ਪ੍ਰਕਾਰ ਦੀਆਂ ਸਬਜ਼ੀਆਂ ਪੈਂਦੀਆਂ ਨੇ।
ਅੱਛਾ,
ਹਾਂਜੀ, ਆਪਾਂ ਵੀ ਨਾਨ ਵੈਜ ਛੱਡ ਕੇ ਵੈਜ ਤੇ ਹੀ ਹੋਏ ਆ। ਕਾਫੀ ਸੁਣਿਆ ਸੀ, ਫਸਟ ਟਾਈਮ ਟਰਾਈ ਕਰਨ ਆਏ ਆ, ਵੇਖਦੇ ਹੁਣ ਕਿੱਦਾਂ ਦਾ।
ਵਧੀਆ ਸੂਪ ਵਾਕਈ ਆ।
ਮੈਂ ਵੀ ਫਸਟ ਟਾਈਮ ਆਇਆ, ਫਰੈਂਡ ਨੇ ਸੁਜੈਸਟ ਕੀਤਾ ਹੈ।
ਅੱਛਾ, ਫਸਟ ਟਾਈਮ ਆਏ ਹੋ, ਪੀ ਕੇ ਦੱਸਿਓ। ਵੈਸੇ ਜ਼ਿਆਦਾਤਰ ਲੋਕ ਨਾਨ ਵੈਜ ਤੋਂ ਵੈਜ ਵੱਲ ਸ਼ਿਫਟ ਕਰਨਾ ਸ਼ੁਰੂ ਕਰਤਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਵਧੀਆ ਨਹੀਂ ਹੈ ਵੈਸੇ ਜੇ ਆਪਾਂ ਕਿਸੇ ਜੀਵ ਦੀ ਨਾ ਜਾਨ ਲਈਏ ਤੇ ਸਬਜ਼ੀਆਂ ਦੇ ਨਾਲ ਹੀ ਆਪਣਾ ਉਹੀ ਟੇਸਟ, ਆਪਾਂ ਨੂੰ ਉਹੀ ਕੁਆਲਿਟੀ ਮਿਲ ਜੇ?
ਨਹੀਂ, ਉਹ ਤੇ ਸਹੀ, ਬਟ ਆਪੋ ਆਪਣਾ ਓਪੀਨੀਅਨ ਸਾਰਿਆਂ ਦਾ, ਆਪੋ ਆਪਣੀ ਚੋਇਸ ਆ।
ਵਧੀਆ ਸੂਪ ਹੈ, ਕਹਿੰਦੇ ਨਾਨ ਵੈਜ ਛੱਡਤਾ ਲੋਕਾਂ ਨੇ।
ਬਹੁਤ ਬੈਟਰ ਹੈ, ਬੈਟਰ ਹੈ ਭਾਅ ਜੀ, ਸਭ ਤੋਂ ਬੈਟਰ ਹੈ ਜੀ ਚੀਜ਼। ਅਬ ਆਪਾਂ ਵੇਸਟ ਚੀਜ਼ਾਂ ਖਾਂਦੇ ਹਾਂ, ਜਿੱਦਾਂ ਮੈਦਾ ਵਗੈਰਾ ਆਪਾਂ ਕੁਛ ਵੀ ਖਾਂਦੇ ਹਾਂ, ਉਹਦੇ ਨਾਲੋਂ ਇਹ ਚੀਜ਼ ਬੈਟਰ ਹੈ। ਇਹ ਚੀਜ਼ ਸਾਰੇ ਜਣੇ ਖਾਓ। ਗਰਮੀਆਂ 'ਚ ਵੀ ਇਹ ਬਹੁਤ ਵਧੀਆ ਵਰਾਇਟੀ ਲਾਉਂਦੇ ਨੇ, ਜੋ ਆਪਣੀ ਸਿਹਤ ਲਈ ਬਹੁਤ ਵਧੀਆ ਹੁੰਦੀ ਹੈ। Then soup ਵੀ ਵੈਜੀਟੇਬਲ ਬਹੁਤ ਵਧੀਆ।
ਕਦੀ ਇਦਾਂ ਤਾਂ ਨਹੀਂ ਹੁੰਦਾ ਕਿ ਸੂਪ ਬਚ ਗਿਆ ਕਿ ਲੱਗ ਜਾਂਦਾ ਸਾਰਾ?
ਨਹੀਂ, ਸਾਰਾ ਲੱਗ ਜਾਂਦਾ ਸਰ, ਸਾਰਾ ਹੀ।
ਸਾਰਾ ਲੱਗ ਹੀ ਜਾਂਦਾ।
ਹਾਂਜੀ।
ਜਿੰਨਾ ਰਸ਼ ਆ, ਮੈਨੂੰ ਲੱਗਦਾ ਰਹਿ ਜਾਂਦੇ ਹੋਣੇ ਕਈ ਕਸਟਮਰ ਰਹਿ ਜਾਂਦੇ।
ਬਿਲਕੁਲ, ਕਸਟਮਰ ਮੁੜ ਜਾਂਦੇ ਸਰ। ਹਾਂਜੀ, ਰਹਿ ਜਾਂਦੇ ਕਸਟਮਰ।
ਹੈਡਲਾਈਨਸ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦਾਨਿਸ਼ ਗੁਪਤਾ ਬਹੁਤ ਬਹੁਤ ਸਵਾਗਤ ਕਰਦਾ। ਸੋ ਦੋਸਤੋ, ਇਸ ਵਕਤ ਤਸਵੀਰਾਂ ਦਿਖਾ ਰਹੇ ਹਾਂ ਤਰਨ ਤਾਰਨ ਦੀਆਂ, ਜਿੱਥੇ ਕਿ ਇੱਕ ਅਜਿਹੇ ਸੂਪ ਵਾਲੇ ਕਲਾਕਾਰ ਨੇ। ਸੂਪ ਵਾਲੇ ਕਲਾਕਾਰ ਕਿਉਂ? ਕਿਉਂਕਿ ਭਜਨ ਵੀ ਗਾਉਂਦੇ ਨੇ, ਜਾਗਰਣ ਕਰਦੇ ਨੇ, ਮਹੰਤ ਨੇ, ਨਾਲ ਦੇ ਨਾਲ ਕੁਕਿੰਗ ਦਾ ਵੀ ਸ਼ੌਂਕ ਰੱਖਦੇ ਨੇ ਤੇ ਇਹਨਾਂ ਦੇ ਸੂਪ ਦੀ ਦੁਨੀਆ ਦੀਵਾਨੀ ਆ। ਜਿਹੜਾ ਸੂਪ ਪੀ ਲੈਂਦਾ ਉਸ ਤੋਂ ਬਾਅਦ ਹੋਰ ਕਿਤੇ ਨਹੀਂ ਜਾਂਦਾ। ਖਾਸ ਕੀ ਹੈ? ਕਿਉਂਕਿ ਨਾਨ ਵੈਜ ਵੀ ਸੂਪ ਬਹੁਤ ਵਿਕਦਾ, ਲੋਕ ਬਹੁਤ ਪੀਂਦੇ ਨੇ, ਲੇਕਿਨ ਇਹਨਾਂ ਨੇ ਨਾ ਜਾਣੇ ਕਿੰਨਿਆਂ ਕੁ ਨੌਜਵਾਨਾਂ ਦਾ ਜਿਹੜਾ ਨਾਨ ਵੈਜ ਵਾਲਾ ਸੂਪ ਛੁਡਵਾ ਕੇ ਵੈਜ ਦੇ ਉਹਨਾਂ ਨੂੰ ਦੁਆਲੇ ਕਰਤਾ। ਕੀ ਖਾਸ ਪਾਉਂਦੇ ਨੇ ਸੂਪ ਦੇ ਵਿੱਚ? ਸਿੰਗਿੰਗ ਵੀ ਕਰਦੇ ਨੇ, ਕਲਾਕਾਰ ਵੀ ਨੇ, ਲੇਕਿਨ ਉਸ ਦੇ ਨਾਲ ਨਾਲ ਸੂਪ ਵੀ ਜਿਹੜਾ ਖਾਸ ਤੌਰ ਤੇ ਬਣਾਉਂਦੇ ਨੇ। ਬਹੁਤ ਬਹੁਤ ਸਵਾਗਤ ਹੈ ਭਾਜੀ। ਕੀ ਨਾਮ ਹੈ ਭਾਜੀ ਆਪਣਾ?
ਹਾਂਜੀ ਹਾਂਜੀ। ਮੇਰਾ ਜੀ ਪ੍ਰਿੰਸ ਕੁਮਾਰ ਜੀ।
ਕਿਆ ਬਾਤ ਹੈ ਭਾਜੀ, ਗਾਉਂਦੇ ਵੀ ਹੋ, ਤੁਹਾਡੇ ਪੋਸਟਰ ਵੀ ਦੇਖ ਲਏ ਪਿੱਛੇ, ਟੀ ਸੀਰੀਜ਼ 'ਚ ਵੀ ਭਜਨ ਕੱਢਦੇ ਹੋ ਤੇ ਨਾਲ ਨਾਲ ਕੁਕਿੰਗ ਦਾ ਕੰਮ ਵੀ, ਮਤਲਬ ਇਹ ਤਾਲਮੇਲ ਕੀ ਸਿਸਟਮ ਹੈ?
ਜੀ ਸਰ। ਤਾਲਮੇਲ ਸਰ ਸ਼ੌਂਕ ਹੈ ਇੱਕ।
ਸ਼ੌਂਕ ਆ।
ਹਾਂਜੀ ਹਾਂਜੀ।
ਪਿਆਰ ਬਹੁਤ ਮਿਲਦਾ ਲੋਕਾਂ ਦਾ, ਲੋਕੀ ਕਹਿੰਦੇ ਨਾਨ ਵੈਜ ਵਾਲਾ ਸੂਪ ਛੱਡਤਾ।
ਬਿਲਕੁਲ ਸਰ, ਦੇਖੋ ਤੁਸੀਂ ਆ ਸਾਰਾ ਪਿਆਰ ਹੀ ਹੈ ਜੀ।
ਲੋਕੀ ਕਈ ਵਾਰੀ ਖਲੋ ਜਾਂਦੇ ਵੇਖਦੇ, ਲੋਕੀ ਕਹਿੰਦੇ ਭਾਜੀ ਇਦਾਂ ਲੱਗਦਾ ਲੜਾਈ ਹੋ ਗਈ ਹੈ ਇੰਨਾ ਜਦੋਂ ਰਸ਼ ਪੈਂਦਾ, ਪਿਆਰ ਹੀ ਇੰਨਾ ਲੋਕਾਂ ਦਾ। ਮੇਨ ਹੈ ਕੀ ਸੂਪ ਦੇ ਵਿੱਚ, ਕੀ ਖਾਸੀਅਤ, ਕਿੰਨੇ ਤਰ੍ਹਾਂ ਦਾ ਸੂਪ ਬਣਾਉਂਦੇ ਹੋ?
ਸੂਪ ਸਰ ਤਿੰਨ ਚਾਰ ਤਰ੍ਹਾਂ ਦਾ ਹੈਗਾ ਆਪਣੇ ਕੋਲ, ਮਿਕਸ ਵੈਜੀਟੇਬਲ, ਮਸ਼ਰੂਮ ਔਰ ਚਨਾ, ਟਮਾਟੋ।
ਹੂੰ, ਕਿਹੜਾ ਕਿਹੜਾ? ਅੱਛਾ, ਤੇ ਮਟੀਰੀਅਲ ਵਿੱਚ ਜਿਹੜਾ ਪੈਂਦਾ ਉਹ ਸਾਰਾ ਵਧੀਆ ਕਿ ਮਤਲਬ ਅੱਜ ਕੱਲ੍ਹ ਤੇ ਅਮਚੂਰ ਬਹੁਤ ਪੈ ਰਿਹਾ ਗਾੜਾ ਕਰਨ ਲਈ ਸੂਪ?
ਨਹੀਂ ਸਰ, ਕੋਈ ਕੈਮੀਕਲ ਨਹੀਂ, ਵਿਦਆਊਟ ਕੈਮੀਕਲ ਹੈ ਵੈਜੀਟੇਬਲ।
ਦਿਖਾਓਗੇ ਮਾੜੀ ਜਿਹੀ ਰੰਗਤ ਦਿਖਾਓ ਮਾੜੀ ਜਿਹੀ ਸੂਪ ਦੀ। ਸੋ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਕਿ ਕਿਸ ਤਰੀਕੇ ਨਾਲ ਸੂਪ ਪ੍ਰਿਪੇਅਰ ਕੀਤਾ ਜਾਂਦਾ। ਕਲਾਕਾਰ ਨੇ, ਲੇਕਿਨ ਜਿਹੜਾ ਸ਼ੌਂਕ ਇੰਨਾ ਤੇ ਪਿਆਰ ਬਹੁਤ ਮਿਲਦਾ ਲੋਕਾਂ ਦਾ। ਭਾਜੀ, ਮਤਲਬ ਉਹ ਹੋਰ ਸੂਪ ਦੇ ਵਿੱਚ ਤੇ ਬਾਕੀਆਂ ਨਾਲੋਂ ਜਿਹੜਾ ਸੂਪ ਹੁੰਦਾ, ਤੁਹਾਡੇ ਸੂਪ ਦੀ ਸਪੈਸ਼ਲਿਟੀ ਕੀ ਹੈ? ਰੇਟ ਕੀ ਰੱਖਿਆ ਹੋਇਆ ਹੈ?
ਰੇਟ ਸਰ ਬਿਲਕੁਲ ਜੈਨੂਅਨ ਰੇਟ ਹੈ, ਚਾਲੀ ਰੁਪਏ।
ਚਾਲੀ ਰੁਪਏ?
ਜੀ ਸਰ।
ਤੇ ਸਬਜ਼ੀਆਂ ਵਗੈਰਾ ਫੁੱਲ ਫਿਰ ਉਪਕਰਮ?
ਸਬਜ਼ੀਆਂ ਸਰ ਸੋਲਾਂ ਸਤਾਰਾਂ ਪ੍ਰਕਾਰ ਦੀਆਂ ਸਬਜ਼ੀਆਂ ਪੈਂਦੀਆਂ ਨੇ।
ਅੱਛਾ, ਕਿਹੜੀਆਂ ਕਿਹੜੀਆਂ ਪਾਉਂਦੇ ਵਿੱਚ ਸਬਜ਼ੀਆਂ?
ਹਾਂਜੀ, ਕਾਫੀ ਨਾਮ ਨੇ, ਦੇਖੋ ਜਿਵੇਂ ਬਰੋਕਲੀ ਹੋ ਗਈ।
ਅੱਛਾ, ਮਹਿੰਗੀ ਸਬਜ਼ੀਆਂ। ਚਾਲੀ ਰੁਪਏ ਚ ਵਾਰਾ ਖਾਈ ਜਾਂਦਾ ਫਿਰ?
ਹਾਂਜੀ, ਮਹਿੰਗੀਆਂ। ਹਾਂਜੀ, ਬਿਲਕੁਲ ਸਰ, ਪਿਆਰ ਹੈ ਜੀ, ਪਿਆਰ ਹੈ ਸਾਰਿਆਂ ਦਾ।
ਖਾਈ ਜਾਂਦਾ ਪਿਆਰ ਦਾ ਲੋਕਾਂ ਦਾ, ਕੀ ਬਾਤ ਹੈ।
ਹਾਂਜੀ।
ਸੋ ਨਾਨ ਵੈਜ ਵਾਲਾ ਸੂਪ ਛੁਡਵਾਤਾ ਬਾਈ ਹੋਣਾ ਨੇ ਕਈਆਂ ਲੋਕਾਂ ਦਾ। ਤੁਸੀਂ ਦੇਖ ਸਕਦੇ ਹੋ ਇੰਨੇ ਹੀ ਕਸਟਮਰ ਹਜੇ ਤੇ ਘੱਟ ਖੜੇ ਨੇ, ਲੇਕਿਨ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਜਿਹੜੇ ਕਸਟਮਰ ਆਏ ਹੁੰਦੇ ਆ। ਨਾਨ ਵੈਜ ਵਾਲਾ ਸੂਪ ਛੱਡਤਾ ਵੀ ਤੇ ਕਈਆਂ ਲੋਕਾਂ ਨੇ ਨਾਨ ਵੈਜ ਵਾਲਾ ਸੂਪ ਛੱਡਤਾ, ਵੈਜ ਪੀਣ ਲੱਗ ਗਏ।
ਹਾਂਜੀ, ਆਪਾਂ ਵੀ ਨੌਨ ਵੈਜ ਛੱਡ ਕੇ ਵੈਜ ਤੇ ਹੀ ਹੋਏ ਆ। ਕਾਫੀ ਸੁਣਿਆ ਸੀ, ਫਸਟ ਟਾਈਮ ਟਰਾਈ ਕਰਨ ਆਏ ਆ, ਵੇਖਦੇ ਹੁਣ ਕਿੱਦਾਂ ਦਾ।
ਅੱਛਾ, ਵਧੀਆ ਸੂਪ ਓਕੇ ਆ।
ਮੈਂ ਵੀ ਫਸਟ ਟਾਈਮ ਆਇਆ, ਫਰੈਂਡ ਨੇ ਸੁਜੈਸਟ ਕੀਤਾ ਹੈ।
ਅੱਛਾ, ਫਸਟ ਟਾਈਮ ਆਏ ਹੋ, ਪੀ ਕੇ ਦੱਸਿਓ। ਵੈਸੇ ਜ਼ਿਆਦਾਤਰ ਲੋਕ ਨਾਨ ਵੈਜ ਤੋਂ ਵੈਜ ਵੱਲ ਸ਼ਿਫਟ ਕਰਨਾ ਸ਼ੁਰੂ ਕਰਤਾ।
ਹਾਂਜੀ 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 ਹਾਂਜੀ।
ਵਧੀਆ ਨਹੀਂ ਹੈ ਵੈਸੇ, ਜੇ ਆਪਾਂ ਕਿਸੇ ਜੀਵ ਦੀ ਨਾ ਜਾਨ ਲਈਏ ਤੇ ਸਬਜ਼ੀਆਂ ਦੇ ਨਾਲ ਹੀ ਆਪਣਾ ਉਹੀ ਟੇਸਟ, ਆਪਾਂ ਨੂੰ ਉਹੀ ਕੁਆਲਿਟੀ ਮਿਲ ਜੇ।
ਨਹੀਂ, ਉਹ ਤੇ ਸਹੀ, ਬਟ ਆਪੋ ਆਪਣਾ ਓਪੀਨੀਅਨ ਸਾਰਿਆਂ ਦਾ, ਆਪੋ ਆਪਣੀ ਚੋਇਸ ਆ।
ਹਨਾ, ਵਧੀਆ ਲੱਗੂਗਾ ਤੇ ਜ਼ਰੂਰ ਦੱਸਿਓ।
ਹਾਂ ਹਾਂ, ਜ਼ਰੂਰ ਜੀ, ਜ਼ਰੂਰ।
ਜਿਵੇਂ ਤੁਸੀਂ ਦੇਖਦੇ ਹੋ ਕਿੰਨੇ ਕਸਟਮਰ ਇੱਥੇ ਖੜੇ ਰਹਿੰਦੇ ਨੇ, ਤਸਵੀਰਾਂ ਦਿਖਾ ਰਹੇ ਆ। ਭਾਜੀ, ਇਹ ਵੀ ਵੀਰ ਕਹਿੰਦੇ ਅਸੀਂ ਨਾਨ ਵੈਜ ਛੱਡ ਕੇ ਹੁਣ ਵੈਜ ਵੱਲ ਹੋ ਜਾਂਗੇ।
ਨਹੀਂ, ਬਹੁਤ ਵਧੀਆ, ਬਹੁਤ ਵਧੀਆ ਸੂਪ ਹੈ ਜੀ।
ਸੂਪ ਪੀ ਰਹੇ ਹੋ, ਵਧੀਆ ਜੀ?
ਬਹੁਤ ਵਧੀਆ ਜੀ।
ਕੋਈ ਇਦਾਂ ਤਾਂ ਨਹੀਂ ਲੱਗ ਰਿਹਾ ਕੋਈ ਐਵੇਂ ਮਟੀਰੀਅਲ ਐਕਸਟਰਾ ਪਾਤਾ, ਕੋਈ ਕੈਮੀਕਲ ਪਾਤਾ ਕੋਈ?
ਨਾ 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 ਵਧੀਆ ਕੁਆਲਿਟੀ ਹੈ ਜੀ, ਹਰ ਚੀਜ਼ ਓਕੇ ਹੈ ਜੀ।
ਹਰ ਇੱਕ ਚੀਜ਼ ਓਕੇ ਹੈ।
ਹਾਂਜੀ ਹਾਂਜੀ।
ਰੇਟ ਵੀ ਠੀਕ ਹੈ ਚਾਲੀ ਰੁਪਏ?
ਰੇਟ ਬਿਲਕੁਲ ਜੈਨੂਅਨ ਆ ਜੀ।
ਕਿਆ ਬਾਤ ਹੈ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਕਸਟਮਰ ਬਹੁਤ ਹੁੰਦੇ ਆ। ਇੱਕ ਹੋਰ ਬਾਈ ਹੁਣੀ ਆਏ ਨੇ। ਵਧੀਆ ਸੂਪ ਹੈ ਕਹਿੰਦੇ, ਨਾਨ ਵੈਜ ਛੱਡਤਾ ਲੋਕਾਂ ਨੇ।
ਬਹੁਤ ਬੈਟਰ ਹੈ, ਬੈਟਰ ਹੈ ਭਾਜੀ, ਸਭ ਤੋਂ ਬੈਟਰ ਹੈ ਜੀ ਚੀਜ਼। ਅਬ ਆਪਾਂ ਵੇਸਟ ਚੀਜ਼ਾਂ ਖਾਂਦੇ ਹਾਂ, ਜਿੱਦਾਂ ਮੈਦਾ ਵਗੈਰਾ, ਆਪਾਂ ਕੁਛ ਵੀ ਖਾਂਦੇ ਹਾਂ, ਉਹਦੇ ਨਾਲੋਂ ਇਹ ਚੀਜ਼ ਬੈਟਰ ਆ। ਇਹ ਚੀਜ਼ ਸਾਰੇ ਜਣੇ ਖਾਓ। ਗਰਮੀਆਂ 'ਚ ਵੀ ਇਹ ਬਹੁਤ ਵਧੀਆ ਵਰਾਇਟੀ ਲਾਉਂਦੇ ਨੇ, ਜੋ ਆਪਣੇ ਸਿਹਤ ਲਈ ਬਹੁਤ ਵਧੀਆ ਹੁੰਦੀ ਹੈ। Then soup ਵੀ ਵੈਜੀਟੇਬਲ ਬਹੁਤ ਵਧੀਆ। ਪਲੀਜ਼ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਜ਼ਰੂਰ ਆਓ, ਇੱਕ ਵਾਰੀ ਟੇਸਟ ਕਰਕੇ ਜਾਓ, ਤੁਸੀਂ ਫਿਰ ਆਓਗੇ।
ਵਧੀਆ, ਚਾਲੀ ਰੁਪਏ ਦਾ ਰੇਟ ਵੀ ਕੁਛ ਨਹੀਂ ਹੈ ਨਾ, ਕੈਫਿਆਂ 'ਚ ਇੰਨਾ ਇੰਨਾ ਮਹਿੰਗਾ।
ਬਿਲਕੁਲ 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 ਬਿਲਕੁਲ, ਬਹੁਤ ਜਾਇਜ਼ ਹੈ ਜੀ। ਬਹੁਤ ਜੈਨੂਅਨ ਇੱਕ ਚੀਜ਼ ਦੇ ਰਹੇ, ਇੱਕ ਟੇਸਟ ਵੀ ਬਹੁਤ ਵਧੀਆ ਦੇ ਰਹੇ ਆ।
ਭਜਨ ਵੀ ਗਾਉਂਦੇ ਨੇ ਕਹਿੰਦੇ, ਨੇਚਰ ਵੀ ਓਨੀ ਵਧੀਆ, ਮਾਤਾ ਰਾਣੀ ਨਾਲ ਬੜਾ ਪਿਆਰ ਹੈ ਇਹਨਾਂ ਦਾ।
ਬਿਲਕੁਲ ਬਿਲਕੁਲ, ਉਹ ਤੇ ਇਹਨਾਂ ਦੇ ਭਜਨ ਸੁਣੇ ਆ ਜੀ, ਬਹੁਤ ਕਲਾਕਾਰੀ ਨਾਲ ਵੀ ਇਹਨਾਂ ਦਾ ਬਹੁਤ ਪਿਆਰ ਹੈ, ਬਹੁਤ ਸੰਗੀਤ ਨਾਲ ਪਿਆਰ ਆ। ਬੈਕ ਟੂ ਬੈਕ ਇਹ ਆਪਣੇ ਭਜਨ ਵੀ ਕਰ ਰਹੇ ਨੇ। ਬਾਕੀ ਕੰਮ ਬਹੁਤ ਵਧੀਆ ਕਰ ਰਹੇ ਨੇ।
ਕੀ ਬਾਤ ਹੈ।
ਬਾਕੀ ਮਹਾਰਾਣੀ ਅੱਗੇ ਇਹੀ ਦੁਆ ਵਾ ਕਿ ਕੰਮ ਇਹਨਾਂ ਦਾ ਇੱਦਾਂ ਹੀ ਚੱਲਦਾ ਰਹੇ ਤੇ ਖੁਸ਼ ਰਹਿਣ। ਧੰਨਵਾਦ।
ਭਾਜੀ, ਫਿਰ ਟਾਈਮਿੰਗ ਕੀ ਹੁੰਦੀ ਆਪਣੀ ਵੈਸੇ ਡੇਲੀ ਆਉਣ ਦੀ?
ਟਾਈਮਿੰਗ ਸਰ ਪੀ ਐਮ ਚਾਰ ਪੀ ਐਮ ਤੋਂ ਲੈ ਕੇ ਰਾਤੀ ਦਸ ਵਜੇ ਤੱਕ।
ਦਸ ਵਜੇ ਤੱਕ। ਕਦੀ ਇਦਾਂ ਤਾਂ ਨਹੀਂ ਹੁੰਦਾ ਕਿ ਸੂਪ ਬਚ ਗਿਆ ਕਿ ਲੱਗ ਜਾਂਦਾ ਸਾਰਾ?
ਨਹੀਂ, ਸਾਰਾ ਲੱਗ ਜਾਂਦਾ ਸਰ, ਸਾਰਾ ਹੀ।
ਸਾਰਾ ਲੱਗ ਹੀ ਜਾਂਦਾ।
ਹਾਂਜੀ,
ਜਿੰਨਾ ਰਸ਼ ਆ, ਮੈਨੂੰ ਲੱਗਦਾ ਰਹਿ ਜਾਂਦੇ ਹੋਣੇ ਕਈ ਕਸਟਮਰ ਰਹਿ ਜਾਂਦੇ।
ਬਿਲਕੁਲ, ਕਸਟਮਰ ਮੁੜ ਜਾਂਦੇ ਸਰ। ਹਾਂਜੀ, ਰਹਿ ਜਾਂਦੇ ਕਸਟਮਰ।
ਕਿਆ ਬਾਤ ਹੈ। ਸੋ ਤੁਸੀਂ ਮੁੜ ਕੇ
ਤਿੰਨ ਦਿਨ ਤੋਂ ਲਗਾਤਾਰ ਮੁੜ ਰਹੇ ਆ, ਜਦੋਂ ਤੇ ਲੱਗੇ, ਅੱਜ ਫੇਰ ਆਪਣੀ ਵਾਰੀ ਆਊਗੀ ਸ਼ਾਇਦ।
ਹੋਪ ਸੋ ਤੁਹਾਡੀ ਵਾਰੀ ਆ ਜੇ। ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੇ ਕਸਟਮਰਾਂ ਦੀ ਭੀੜ ਲੱਗੀ ਰਹਿੰਦੀ ਹੈ। ਨਾਨ ਵੈਜ ਛੱਡ ਕੇ ਲੋਕੀ ਹੁਣ ਵੈਜ ਦੇ ਦੁਆਲੇ ਹੋ ਗਏ ਆ। ਕਲਾਕਾਰ ਵੀ ਨੇ, ਕਲਾਕਾਰੀ ਵੀ ਦਿਖਾਉਂਦੇ ਨੇ, ਨਾਲ ਦੇ ਨਾਲ ਭਜਨ ਵੀ ਆਉਂਦੇ ਰਹਿੰਦੇ ਨੇ ਕਦੀ ਟੀ ਸੀਰੀਜ਼ ਤੇ ਵੱਡੇ ਵੱਡੇ ਪਲੇਟਫਾਰਮਾਂ ਤੇ, ਲੇਕਿਨ ਨਾਲ ਦੀ ਨਾਲ ਜਿਹੜੀ ਖਾਸੀਅਤ ਹੈ ਸੂਪ ਹੈ, ਸ਼ੌਂਕ ਬਹੁਤ ਵੱਡਾ ਹੈ। ਸੋ ਤੁਸੀਂ ਦੇਖ ਰਹੇ ਹੋ the city headlines, ਮੈਂ ਦਾਨਿਸ਼ ਗੁਪਤਾ, ਕੈਮਰਾਮੈਨ ਸੁਜਲ ਸੋਨੀ ਦੇ ਨਾਲ। ਧੰਨਵਾਦ ਜੀ।